ਕਾਲੀ ਸਾਹਿਬ, ਤੁਸੀਂ ਹੁਣੇ ਅੰਦਰੋਂ ਬਾਹਰ ਆਉਂਦੇ ਪਏ ਹੋ, ਵੈਸੇ ਤਾਂ ਪੁੱਛਣਾ ਬਣਦਾ ਨਹੀਂ ਹੈ, ਪਰ ਕੀ ਸਥਿਤੀ ਅੰਦਰ, ਮਾੜਾ ਮੋਟਾ ਕੁਛ?
ਗੱਲ ਇਹ ਗਮਗੀਨ ਹੈ ਪਰਿਵਾਰ, ਮਾਤਾ ਸੁੱਧ ਬੁੱਧ ਹੈ ਨਹੀਂ ਮਾਤਾ ਨੂੰ, ਉਹਦੀ ਬੱਚੀ ਚਲੀ ਗਈ ਹੈਗੀ ਹੈ।
ਬੜਾ ਅਜੀਬ ਜਿਹਾ ਕ੍ਰਾਈਮ ਹੈ ਇਹ, ਸੁਣ ਕੇ ਘਿਣ ਵੀ ਆਉਂਦੀ ਹੈ, ਖਿਝ ਵੀ ਚੜ੍ਹਦੀ ਹੈ, ਸਮਝ ਨਹੀਂ ਆ ਰਿਹਾ ਕਿ ਇਹਨੂੰ ਡਾਈਜੈਸਟ ਕਿਵੇਂ ਕੀਤਾ ਜਾਵੇ।
ਗੱਲ ਇਹ ਹੈ ਕਿ ਅੱਜ ਤਾਂ ਸ਼ਬਦ ਵੀ ਛੋਟੇ ਪੈ ਰਹੇ ਹੈ ਕਿ ਕਿਹਨਾਂ ਸ਼ਬਦਾਂ ਨਾਲ ਹਵਾ- ਹੈਵਾਨੀਅਤ ਜਿਹੜੀ ਹੋਈ ਹੈ, ਇਹਨੂੰ ਕੰਡੈਮ ਕੀਤਾ ਜਾਵੇ। ਜਿਹੜੀ ਹਾਲਾਤ ਹੈਗੀ ਕਿ ਤੇਰਾਂ ਸਾਲ ਦੀ ਬੱਚੀ, ਉਹ ਤੇਰੀ ਬੇਟੀ ਨਾਲ ਸ਼ਰਮ ਕਰ ਲੈ, ਉਹ ਤੇਰੀ ਸਹੇਲੀ ਹੈਗੀ ਬੱਚੀ, ਤੂੰ ਉਹਦੇ ਨਾਲ ਕੀ ਕਰਦਾ ਪਿਆ? ਫਿਰ ਤੂੰ ਉਹਦੀ ਬਾਡੀ ਨੂੰ, ਲਾਸ਼ ਨੂੰ ਆਪਾਂ ਛੁਪਾਤਾ, ਚੱਕ ਕੇ ਅੱਗੇ ਬਾਥਰੂਮ 'ਚ ਸੁੱਟਤਾ, ਫਿਰ ਗੱਦੇ ਰੱਖਤੇ। ਹੁਣ ਸਵਾਲ ਹੈਗਾ, ਜਿਹੜੀ ਪੁਲਿਸ ਆਈ ਹੈ, ਚਾਰ ਵਜੇ ਦੇ ਗਈ ਹੋਈ ਹੈ ਬੱਚੀ, ਛੇ ਵਜੇ ਤੱਕ ਨਹੀਂ ਲੱਭੀ। ਸਾਢੇ ਛੇ ਵਜੇ ਜੇ ਪੁਲਿਸ ਆਂਦੀ ਪਈ ਹੈ, ਆ ਕੇ ਦੇਖ ਕੇ ਚਲੇ ਜਾਂਦੀ ਉੱਥੋਂ ਕਿ ਜੀ ਇੱਥੇ ਕੁਝ ਨਹੀਂ ਹੈ, ਤੁਸੀਂ ਦੇਖ ਲਓ, ਤੁਸੀਂ ਰਿਪੋਰਟ। ਉਲਟਾ ਜਿਹੜੇ ਵਿਕਟਮ ਦੇ ਪੇਰੈਂਟਸ ਹੈਗੇ ਉਹਨਾਂ ਦੇ ਉੱਤੇ ਕਹਿ ਰਹੇ ਆ ਕਿ ਵੀ ਤੁਸੀਂ ਜਿਹੜਾ ਨਾ ਲਿਖ ਦਿਓ ਕਿ ਵੀ ਗੁੰਮਸ਼ੁਦਾ ਹੋ ਗਈ, ਇਹ ਰਿਪੋਰਟ ਦਰਜ ਕਰ ਲੈਂਦੇ ਆ। ਸਵਾਲ ਇਹ ਹੈਗਾ, ਇਹ ਤਾਂ ਇਸ ਇਲਾਕੇ ਦੇ ਪਾਰਸ ਸਟੇਟ ਦੇ ਜਿਹੜੇ ਲੋਕਾਂ ਦੇ, ਮੈਂ ਤਾਂ ਕਹਾਂਗਾ ਕਿ ਆਫਰੀਨ ਹੈ, ਇਹਨਾਂ ਨੇ ਚੌਕਸੀ ਵਰਤੀ ਔਰ ਉਹਨਾਂ ਨੇ ਉਹਦੇ ਘਰ ਦੇ ਅੱਗੇ ਜਿਹੜਾ ਹੈਗਾ ਸਾਰਾ ਘੇਰ ਲਿਆ। ਫਿਰ ਉਹਨਾਂ ਨੇ ਜਾ ਕੇ ਆਪ ਤਲਾਸ਼ੀ ਲਈ ਤੇ ਫਿਰ ਦੇਖਿਆ ਕਿ ਵੀ ਜਿੱਥੇ ਕਮਰਾ ਸੀਗਾ, ਬਾਥਰੂਮ ਸੀਗਾ, ਉਹਦੇ ਚੋਂ ਲਾਸ਼ ਮਿਲੀ ਹੈ।
ਕਾਲੀ ਸਾਹਿਬ, I'm sorry.
ਤੇ ਇਹਦਾ ਮਤਲਬ ਇਹ ਹੈਗਾ ਕਿ ਪੁਲਿਸ ਦੀ ਬਜਾਏ ਆਮ ਆਮ ਜਨਤਾ ਨੇ ਆਮ ਜਨਤਾ ਨੇ ਜਿਹੜਾ ਹੈਗਾ ਕੰਮ ਜਿਹੜਾ ਹੈਗਾ ਮੁਸਤੈਦੀ ਵਰਤੀ।
ਕਾਲੀ ਸਾਹਿਬ, I'm sorry to pin point, ਤੁਸੀਂ ਉਹ ਗੱਲ ਆਖੀ ਕਿ ਪੁਲਿਸ ਨੇ ਕਿਹਾ ਕਿ ਤੁਸੀਂ ਗੁੰਮਸ਼ੁਦਾ ਲਿਖ ਦਿਓ ਉਸ ਰਿਪੋਰਟ ਦੇ ਵਿੱਚ।
ਇਹ ਮੈਨੂੰ ਦੱਸਿਆ ਇਹਨਾਂ ਨੇ, ਪਰਿਵਾਰ ਨੇ, ਇਹਨਾਂ ਨੇ ਹੁਣੀ ਗੱਲ ਕੀਤੀ ਇਹਨਾਂ ਨੇ, ਕਹਿੰਦੇ ਕਿ ਸਾਡੇ ਤੇ ਇਨਸਿਸਟ ਕਰਦੇ ਸੀਗੇ ਪੁਲਿਸ ਵਾਲੇ ਕਿ ਉਲਟਾ ਕਿ ਵੀ ਲਿਖਦੇ ਹੋ ਕਿ ਕੁੜੀ ਚਲੇ ਗਈ, ਸਾਡੀ ਰਿਪੋਰਟ ਦਰਜ ਕਰ ਲੈਣੇ ਦਾ।
ਓਕੇ। ਤੇ ਗੁੰਮਸ਼ੁਦਾ। ਮੈਂ ਸਵੇਰੇ ਇੱਕ ਇੰਟਰਵਿਊ ਸੁਣੀ, ਇਨਫੈਕਟ ਬੱਚੀ ਦੀ ਮਾਂ ਇੱਥੋਂ ਤੱਕ ਕਲੇਮ ਕਰ ਰਹੀ ਸੀ ਕਿ ਕੁਝ ਪੁਲਿਸ ਮੁਲਾਜ਼ਮ ਅੰਦਰ ਜਾ ਕੇ ਅ, ਉਸ ਅਕਿਊਜ਼ਡ ਬੰਦੇ ਦੇ ਘਰ ਬੈਠ ਕੇ ਚਾਹ ਪਾਣੀ ਵੀ ਛਕਦੇ ਸੀਗੇ। ਉਹ ਵੀ ਅਜੀਬ ਜਿਹਾ ਸਿਨੈਰੀਓ ਸੁਣਨ ਨੂੰ ਲੱਗਦਾ।
ਨਹੀਂ, ਬਿਲਕੁਲ, ਉਹ ਤਾਂ ਅੰਦਰ ਗਏ ਆ, ਬਾਅਦ ਚ ਕੁੰਡੀ ਮਾਰ ਲਈ, ਅੰਦਰ ਬੈਠੇ ਰਹੇ ਆ। ਹੁਣ ਉੱਥੇ ਕੀ ਗੱਲਬਾਤ ਹੋਈ ਉਹ ਰੱਬ ਜਾਣੇ, ਇਹ ਤਾਂ ਹੁਣ ਪੁਲਿਸ ਵਾਲੇ ਦੱਸ ਸਕਦੇ ਆ ਜਾਂ ਜਿਹੜਾ ਵਿਕਟਿਮ ਹੈ, ਸੌਰੀ ਅਕਿਊਜ਼ਡ ਹੈਗਾ, ਸੋ ਉਹਨਾਂ ਉਹਨਾਂ ਦੇ ਵਿੱਚ ਕੀ ਗੱਲਬਾਤ ਹੋਈ ਹੈ।
ਹੂੰ।
ਲੇਕਿਨ ਉਹਦਾ ਇਫੈਕਟ ਇਹ ਹੋਇਆ ਕਿ ਪੁਲਿਸ ਵਾਲੇ ਉੱਥੋਂ ਚਲੇ ਗਏ ਕਿ ਇੱਥੇ ਕੁਝ ਨਹੀਂ ਹੈਗਾ।
ਓਕੇ।
ਔਰ ਫਿਰ ਉਹਦੇ ਬਾਅਦ ਜਨਤਾ ਨੇ, ਇਸ ਇਲਾਕੇ ਦੀ ਜਨਤਾ ਨੇ ਜਾ ਕੇ ਲੱਭਿਆ ਕਿ ਵੀ ਇੱਥੇ ਹੀ ਹੈਗੀ ਇਹ ਕੁੜੀ, ਕਿਉਂ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਵੀ ਐਂਟਰ ਹੋਈ ਹੈ, ਬਾਹਰ ਨਹੀਂ ਆਈ।
ਹੂੰ ਹੂੰ
ਤੇ ਉਹਨਾਂ ਨੇ ਫਿਰ ਦੁਬਾਰਾ ਜਦੋਂ ਜਨਤਾ ਨੇ ਤਲਾਸ਼ੀ ਲਈ ਹੈ ਤੇ ਜਦੋਂ ਬੰਦ ਦਰਵਾਜ਼ਾ ਖੋਲ੍ਹਿਆ ਤੇ ਉੱਥੇ ਲਾਸ਼ ਪਈ ਹੋਈ ਸੀ।
ਚਲੋ, ਆਫਟਰ ਆਲ ਹੁਣ ਜੇ ਨੌਂ ਦਿਨ ਦਾ ਰਿਮਾਂਡ ਮਿਲਿਆ ਆ, do you believe ਕਿ ਆਉਂਦੇ ਸਮੇਂ ਦੇ ਵਿੱਚ ਹੁਣ ਕੁਝ ਸਥਿਤੀ ਪਰਿਵਾਰ ਦੇ ਅਨੁਕੂਲ ਹੋ ਸਕਦੀ ਹੈ?
ਦੇਖੋ, ਇਹ ਤਾਂ ਸਾਰੀ ਉਮਰ ਦਾ ਰੋਣਾ ਹੈ।
ਹੂੰ।
ਇਹ ਜਿਹੜਾ ਜਿਹੜਾ ਜੋਲਟ ਉਹਨਾਂ ਨੂੰ ਮਿਲਿਆ ਪਰਿਵਾਰ ਨੂੰ, ਇਹ ਤਾਂ ਈਸ਼ਵਰੀ ਇਸ ਨੂੰ ਜਿਹੜਾ ਸਹਿਨ ਕਰਨ ਦੀ ਸ਼ਕਤੀ ਦੇ ਸਕਦਾ ਹੈ, ਠੀਕ ਹੈ ਨਾ?
ਹੂੰ। ਹੂੰ। ਹੂੰ।
ਤੇ ਉਹ ਸਵਾਲ ਹੈਗਾ ਕਿ ਹੁਣ ਇੰਨੀ ਹੈਗਾ ਕਿ ਪੁਲਿਸ ਹੁਣ ਵੀ ਜਿਹੜਾ ਸੰਭਲ ਜਾਏ ਔਰ ਜਿਹੜੇ ਪੁਲਿਸ ਪੁਲਿਸ ਅਫਸਰਾਂ ਨੇ ਅਣਗਹਿਲੀ ਕੀਤੀ ਹੈ।
ਹੂੰ। ਹੂੰ।
ਹੁਣ ਇੱਕ ਵਜੇ ਲੇਡੀ ਪੁਲਿਸ ਇੱਕ ਵਜੇ ਆਈ ਹੈ, ਛੇ ਚਾਰ ਤੋਂ ਛੇ ਵਜੇ ਦਾ ਇਨਸੀਡੈਂਟ ਹੈ।
ਦੱਸੋ।
ਤੇ ਫਿਰ ਤੁਸੀਂ ਜਿਹੜੀ ਪੁਲਿਸ ਚਲੇ ਗਈ ਇੱਥੋਂ ਆ ਕੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਸਸਪੈਂਸ਼ਨ ਹੀ ਡਿਸਮਿਸਲ ਹੋਣੀ ਚਾਹੀਦੀ ਹੈ, ਬਿਲਕੁਲ ਡਿਸਮਿਸਲ ਹੋਣੀ ਚਾਹੀਦੀ ਹੈ ਜੇ ਐਡੀ ਵੱਡੀ ਨੈਗਲੀਜੈਂਸ ਹੈਗੀ ਹੈ। ਜੇ ਉੱਥੇ ਰਿਕਵਰੀ ਦੁਬਾਰਾ ਹੁੰਦੀ ਪਈ ਹੈ ਤੇ ਜੇ ਉਹ ਇੱਥੇ ਦੇ ਲੋਕ ਮੁਸਤੈਦ ਨਾ ਹੁੰਦੇ ਤੇ ਤੁਸੀਂ ਨਾ ਉਹ ਘੇਰਾ ਪਾਉਂਦੇ ਤੇ ਉਹਨੇ ਕਾਰ ਮੰਗਾਈ ਹੋਈ ਸੀ, ਲਾਸ਼ ਲੈ ਜਾਣੀ ਸੀ।
ਵੈਸੇ ਕਾਲੀਆ ਸਾਹਿਬ, ਵੈਸੇ ਜੇ ਇਹ ਸਾਰੇ ਇਲਜ਼ਾਮ ਜਿਹੜੇ ਪੁਲਿਸ ਦੇ ਉੱਤੇ ਲਗਾਏ ਜਾ ਰਹੇ ਆ, ਜੇ ਇਹ ਸੱਚ ਨੇ, ਤੇ ਫਿਰ ਇੱਥੇ ਆ ਕੇ ਹੈਰਾਨੀ ਹੁੰਦੀ ਹੈ ਕਿ ਕੀ ਉਹੀ ਮਾਮਲੇ ਚੁੱਕੇ ਜਾਣਗੇ ਜਿਹੜੇ ਵਾਇਰਲ ਹੋ ਗਏ ਜਾਂ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵਿਊ ਬਟੋਰਦੇ ਪਏ, ਪੁਲਿਸ ਕੀ ਉੱਥੇ ਹੀ ਆਊਗੀ ਸਿਰਫ?
ਦੇਖੋ, ਗੱਲ ਇਹ ਹੈ, ਇਹ ਉਹੀ ਪੁਲਿਸ ਹੈ ਜਿਹਨੇ ਆਤੰਕਵਾਦ ਨਜਿੱਠਿਆ, ਪੰਜਾਬ ਪੁਲਿਸ, ਇਹ ਪੰਜਾਬ ਦੀ ਪੁਲਿਸ ਨੇ, ਠੀਕ ਹੈ ਨਾ? ਹੁਣ ਜਦੋਂ ਜਦੋਂ ਵੀ ਸਰਕਾਰਾਂ ਨਹੀਂ, ਅਕਾਲੀ ਬੀਜੇਪੀ ਸਰਕਾਰ ਵੀ ਰਹੀ ਹੈ, ਕਾਂਗਰਸ ਦੀ ਸਰਕਾਰ ਰਹੀ ਹੈ, ਲੇਕਿਨ ਲਾਅ ਐਂਡ ਆਰਡਰ ਦੀ ਜਿੰਨੀ ਮਾੜੀ ਹਾਲਤ ਹੁਣ ਹੋਈ ਹੈ ਆਮ ਆਦਮੀ ਪਾਰਟੀ ਵਾਲੇ ਨਾਲ ਕਦੀ ਨਹੀਂ ਹੋਈ।
ਹੂੰ ਬਿਲਕੁਲ ਠੀਕ। ਇਹ ਸਿਨੈਰੀਓ ਸ਼ਾਇਦ ਤੁਹਾਡੇ ਲਈ ਵੀ ਡਾਈਜੈਸਟ ਕਰਨਾ ਔਖਾ ਹੋਵੇਗਾ, ਪਰ ਜਿੱਥੇ ਅਸੀਂ ਖੜੋਤੇ ਹੋਏ ਆ, ਇਹ ਉਹੀ ਗਲੀ ਹੈ, ਇਹ ਉਹੀ ਮਹੱਲਾ ਹੈ ਜਿੱਥੇ ਉਸ ਮਹਿਜ਼ ਚੌਦਾਂ ਪੰਦਰਾਂ ਸਾਲ ਦੀ, ਤੇਰਾਂ ਚੌਦਾਂ ਸਾਲ ਦੀ ਬੱਚੀ ਦੇ ਨਾਲ ਉਹ ਕੁਕਰਮ ਹੋਇਆ ਜੋ ਸ਼ਾਇਦ ਉਸ ਦਾ ਪਰਿਵਾਰ ਕਦੇ ਵੀ ਡਾਈਜੈਸਟ ਨਹੀਂ ਕਰ ਸਕਦਾ, ਕਦੇ ਵੀ ਉਸ ਨੂੰ ਐਕਸੈਪਟ ਨਹੀਂ ਕਰ ਸਕਦਾ। ਔਰ ਉਸੇ ਘਰ ਦੇ ਬਾਹਰ ਖੜੋਤੇ ਆ ਇਹੋ ਜਿਹੇ ਸਮੇਂ ਦੇ ਵਿੱਚ ਜਿੱਥੇ ਚਹਿਲ ਪਹਿਲ ਹੁੰਦੀ ਹੈ, ਸਾਰੀ ਗਲੀ ਸੁੰਨਸਾਨ ਖੜੀ ਹੈ, ਕੋਈ ਕੁਝ ਬੋਲ ਕੇ ਰਾਜ਼ੀ ਨਹੀਂ ਹੈ, ਕੋਈ ਕੁਝ ਦੱਸ ਕੇ ਰਾਜ਼ੀ ਨਹੀਂ ਹੈ, ਔਰ ਇਹ ਸਹਿਮ, ਇਹ ਖਿਝ, ਇਹ ਗੁੱਸਾ ਲੋਕਾਂ ਦੇ ਵਿੱਚ ਵਾਜਬ ਹੈ। ਖੈਰ, ਹੁਣ ਪ੍ਰਸ਼ਾਸਨ ਦੇ ਵੱਲ ਨਿਗਾਹ ਹੈ ਕਿ ਪ੍ਰਸ਼ਾਸਨ ਕੀ ਇਨਸਾਫ ਦਿਵਾਉਂਦਾ ਪਰਿਵਾਰ ਨੂੰ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।